ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜਾ ਵਲੌਗ ਹੀ ਇਦਾਂ ਹੀ ਵੀ ਟੀਮ ਸਾਡੀ ਆ ਗਈ ਸੀ ਪਹਿਲਾਂ, ਤਾਂ ਮੈਂ ਹੋ ਗਿਆ ਲੇਟ, ਇਹ ਕਰਕੇ ਵਲੌਗ ਨਹੀਂ ਪੂਰਾ ਬਣਿਆ, ਤੇ ਜਿੰਨਾ ਹੀ ਬਣਿਆ ਓਨਾ ਹੀ ਪਾ ਦਾਂਗੇ, ਤੇ ਲੇਟ ਹੋਣ ਕਰਕੇ ਜਿੰਨਾ ਹੀ ਵਲੌਗ ਬਣਿਆ ਓਨਾ ਹੀ ਪਾ ਦਾਂਗੇ।
ਦੂਜਾ ਫੇਰ ਲੱਗਾ ਛੇ ਓਵਰਾਂ ਦਾ।
ਅੱਛਾ, ਤੇ ਕਿੰਨੀ ਸਕੋਰ ਹੋ ਗਈ ਉਹਨਾਂ ਦੀ?
ਸਕੋਰ ਉਹਨਾਂ ਦੀ ਚਾਲੀ ਹੋ ਗਈ ਪੰਜ ਓਵਰ।
ਚਾਲੀ। ਚਲੋ ਵੇਖਦੇ ਕੀ ਬਣਦਾ, ਵਿਖਾਉਂਦੇ ਬੈਟਿੰਗ ਉਹਨਾਂ ਨੂੰ।
ਹਾਲੀ ਫੀਲਡਿੰਗ ਤੇ ਲੱਗੇ ਆ।
ਲੱਭੀ ਨੀ ਬਾਲ
ਉਹ ਚੌਗਾ ਉਹਦੇ।
ਵੀ। ਜਿਵੇਂ ਹੀ ਝਬਾਲ ਦੀ ਗਰਾਊਂਡ ਦੇ ਵਿੱਚ ਰੌਣਕ ਲੱਗੀ ਹੁੰਦੀ, ਉਵੇਂ ਹੀ ਵੇਖੋ ਬਾਬੜਾ ਸਾਹਿਬ ਗਰਾਊਂਡ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਲੱਗੀ ਹੈ। ਵੇਖੋ ਮੈਚ ਲੱਗਾ ਵਾ ਤੇ ਬਹੁਤ ਹੀ ਵਧੀਆ, ਮਨ ਖੁਸ਼ ਹੁੰਦਾ। ਗਰਾਊਂਡ ਇਦਾਂ ਭਰੀਆਂ ਹੋਣ ਤੇ ਸੋਹਣੀਆਂ ਲੱਗਦੀਆਂ, ਤੇ ਇਦਾਂ ਝਬਾਲ ਦੀ ਗਰਾਊਂਡ 'ਚ ਰੌਣਕ ਰਹਿੰਦੀ ਆ, ਇਦਾਂ ਬਾਬੜਾ ਸਾਹਿਬ ਮੈਚ ਲਾਇਆ ਉੱਥੇ ਰੌਣਕ। ਠੀਕ ਹੈ, ਵਿਖਾਉਂਦੇ ਤੁਹਾਨੂੰ ਬੈਟਿੰਗ ਪੂਰੀ। ਪ੍ਰਿੰਸ ਕਰਾਉਂਦਾ ਬੋਲਿੰਗ ਬਹੁਤ ਸੋਹਣਾ ਵਾ। ਇਹ ਮੁੰਡਾ ਕਦੀ ਕਦੀ ਆਉਂਦਾ ਖੇਡਣ, ਪਰ ਬੋਲਿੰਗ ਬਹੁਤ ਸੋਹਣੀ ਕਰਾਉਂਦਾ, ਬੈਟਿੰਗ ਵੀ ਸੋਹਣੀ ਕਰਦਾ। ਲਾਸਟ ਓਵਰ, ਅਠਤਾਲੀ ਰਨ ਹੋ ਗਏ ਆ ਸਵਰਗਾਪੁਰ ਦੀ ਟੀਮ ਦੇ। ਬਹੁਤ ਸੋਹਣਾ ਸ਼ਾਟ ਹੈ, ਬਹੁਤ ਸੋਹਣਾ ਕੈਚ ਕਾਸ਼ ਦਾ। ਲਓ ਜੀ, ਬੈਟਿੰਗ ਹੋ ਗਈ ਜੇ ਖਤਮ ਸਵਰਗਾਪੁਰੀ ਦੀ, ਤੇ ਸੱਤੂ ਆਉਂਦਾ, ਵਲੌਗ ਦਾ ਪੂਰਾ ਚਾਅ ਹੁੰਦਾ ਸੱਤੂ ਨੂੰ। ਸੱਤੂ, ਕਿੰਨੇ ਸਕੋਰ ਉਹਨਾਂ ਦੇ?
ਰੱਬ ਜਾਣਦਾ।
ਰੱਬ ਜਾਣਦਾ। ਪੰਜਾਹ ਦਾ ਟਾਰਗੇਟ ਜੇ ਛੇ ਓਵਰਾਂ ਦੇ ਵਿੱਚ। ਤੇ ਵੇਖੋ ਝਬਾਲ ਦੀ ਟੀਮ ਕੀ ਕਰਦੀ ਆ, ਵਿਖਾਉਂਦੇ ਤੁਹਾਨੂੰ ਝਬਾਲ ਦੀ ਬੈਟਿੰਗ ਦੀ ਪੂਰੀ ਬੈਟ ਇਹ ਬੈਟਿੰਗ ਵਿਖਾਉਂਦੇ ਟੀਮ ਦੀ। ਠੀਕ ਹੈ।
ਪਹਿਲਾ ਮੈਚ ਜਿੱਤ ਗਏ ਸੀ, ਦੂਜੀ ਸ਼ੁਰੂਆਤ ਹੋ ਗਈ ਆ। ਛੇ ਓਵਰਾਂ ਛੇ ਓਵਰਾਂ ਚ ਸਤਵੰਜਾ ਟਾਰਗੇਟ ਦਿੱਤਾ, ਫੇਰ ਛੇ ਓਵਰਾਂ ਸਤਵੰਜਾ ਟਾਰਗੇਟ।
ਮੈਂ ਨਾ ਪਾ ਮੋਟਰਸਾਈਕਲ ਤੇ ਚੱਲੀਏ, ਬਹਿਣ ਨੂੰ ਜਗ੍ਹਾ ਹੈਗੀ। ਸੱਤੂ ਆ ਜਾ।
ਪਰਾ ਆ ਗਾਂਧੀ ਦੁਕਾਨ ਲੱਗੇ, ਧੌਲੇ ਥੱਲੇ ਘਰ ਆ, ਪ੍ਰਿੰਸ ਦਾ ਨਾਂ ਆ।
ਇਹਨੇ ਕਿੱਡੀ ਤਗੜੀ ਗਲਤੀ ਕੀਤੀ, ਇਹਨੂੰ ਕੈਮਰਾ ਮਾਰੀ। ਹਾਂਜੀ ਹਾਂਜੀ। ਥਰੋ ਮਾਰ ਕੇ ਗਲਤੀ ਬੜੀ ਤਗੜੀ ਨੇ ਕੀਤੀ ਆ, ਪਰ ਚੱਕਰ ਇਹ ਬਣਿਆ ਵੀ ਵੱਜ ਗਈ ਆ। ਜੇ ਨਾ ਵੱਜਦੀ ਵਿਕਟ ਤੇ ਤੇ ਸਾਰਿਆਂ ਜਾਣਿਆਂ ਨੇ
ਇਹਨੇ ਪਾਉਣੀ ਨੇ ਅੱਜ ਨਿਸ਼ਾਨਾ ਲਾਇਆ ਸੀ, ਜ਼ਰੂਰ ਲਾਇਆ ਸੀ।
ਗੋਪੇ ਕਿੱਧਰ ਨਾਲ ਲੈ ਸੱਤੂ ਨੇ।
ਚਲੋ ਜੀ ਭਾਈ।
ਐਨੂੰ ਕਮਾ ਕਿਹਨੂੰ ਫਾਲਿਆ ਲੈ।
ਪਰ ਲਾ ਬੰਟੀ ਬਰੰਟੇ ਵਾਲਾ ਆ ਗਿਆ ਤੇ ਇੱਧਰ ਵਰਨ ਵਾਰਮ ਅਪ ਕਰਨ ਦੇ ਅਗਲੀ ਬੈਟਿੰਗ ਵਾਸਤੇ।
ਪਤਾ ਨਹੀਂ ਵਾਰੀ ਹੋਣੀ ਕਿ ਨਹੀਂ।
ਲਓ ਜੀ, ਪਿੰਡ Chabhal ਦੀ ਟੀਮ, ਦਰਸ਼ਕ ਖੁਸ਼ ਆ। ਉਧਰ ਹੀ ਲੱਤ ਨੂੰ ਖੁਰਕ ਪੈ ਗਈ ਆ ਛੱਕੇ ਮਾਰ ਕੇ। ਅਗਲੇ ਬੰਨੇ ਗੁੰਜਲ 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 ਗੁੰਜਲ। ਬਾਬੜਾ ਸਾਹਿਬ ਗੁਰਦੁਆਰਾ ਆ ਇਧਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਉਹ ਬੰਟੀ, ਬੰਟੀ ਨੇ ਲਗਾਤਾਰ ਤਿੰਨ ਛੱਕਿਆਂ ਦੀ ਸ਼ੁਰੂਆਤ ਕਰਤੀ ਹੈ। ਬੰਟੀ ਨੇ ਲਗਾਤਾਰ ਤਿੰਨ ਛੱਕਿਆਂ ਦੀ ਸ਼ੁਰੂਆਤ ਕਰਤੀ ਹੈ।
ਲਓ ਜੀ, ਇੱਧਰ ਆਕਾਸ਼ ਬੈਟਸਮੈਨ ਆ ਗਿਆ ਆ ਤੇ ਬੰਟੀ ਨੇ ਪਹਿਲੀਆਂ ਤਿੰਨਾਂ ਗੇਂਦਾਂ ਤਿੰਨ ਛੱਕੇ ਮਾਰਤੇ ਆ।
ਉਹਦੇ ਮੂੰਹ ਤੇ ਵੱਜੀ ਆ।
ਆਕਾਸ਼ ਬੈਟਿੰਗ ਕਰ ਰਿਹਾ ਹੈ ਤੇ ਉਹਦੇ ਨਾਲ ਬੰਟੀ ਬਰੈਂਟੇ ਵਾਲਾ, ਨਾਲ ਦੋਵਾਂ ਦੀ ਜੋੜੀ ਤਾਬੜਤੋੜ ਬੱਲੇਬਾਜ਼ੀ, ਤਾਬੜਤੋੜ ਬੱਲੇਬਾਜ਼ੀ। ਇੱਧਰ ਬੰਟੀ ਆ ਗਿਆ ਫੇਰ ਬੈਟਿੰਗ ਤੇ। ਬੰਟੀ ਨੇ ਪਹਿਲੀ ਤੇ ਚੌਕਾ ਮਾਰਤਾ। ਸਾਡੀ ਝਬਾਲੇ ਟੀਮ ਖੁਸ਼ ਹੁੰਦੀ।
ਆ ਲਾ ਗਏ ਵਿਚਾਰੇ।
ਸ਼ਾਟ ਹੋਇਆ। ਚੌਕੇ ਤੇ ਚੌਕਾ ਚੜ ਰਿਹਾ, ਚੌਕੇ ਤੇ ਚੌਕਾ ਚੜ ਰਿਹਾ, ਚੌਕੇ ਤੇ ਚੌਕਾ ਚੜ ਰਿਹਾ। ਲਓ ਜੀ, ਉੱਤੇ ਬਾਲ ਆ, ਥੱਲੇ ਬੰਦੇ ਆ। ਇਹਨਾਂ ਨੂੰ ਪੱਲੀ ਪੁੱਲੀ ਲਿਆ ਦੋ, ਇਹਨਾਂ ਨੂੰ ਇਹਨਾਂ ਨੂੰ ਪੱਲੀ ਪੁੱਲੀ ਲਿਆ ਦੋ।
ਇਹਨਾਂ ਨੂੰ ਪੱਲੀ ਪੁੱਲੀ ਲਿਆ ਦੋ। ਬੰਟੀ ਦਾ ਕੈਚ ਹੀ ਤੋਂ ਅਫਸੋਸ, ਦੁੱਖ ਭਰੀ ਕਹਾਣੀ ਆ ਵੀ ਇਹਨਾਂ ਨੂੰ ਕੈਚ ਫੜਿਆ ਨਹੀਂ ਗਿਆ, ਕਿਉਂਕਿ ਬੈਟਸਮੈਨ ਨੂੰ ਇੱਕ ਹੋਰ ਮੌਕਾ ਦਿੱਤਾ ਜਾਂਦਾ ਆ, ਅਵਸਰ ਦਿੱਤਾ ਜਾਂਦਾ ਆ। ਤੇ ਉਧਰ ਬੱਲੇਬਾਜ਼ ਨੇ ਸ਼ਾਟ ਮਾਰਿਆ ਕੈਚ ਤਾਂ ਪਰ ਇਹਨਾਂ ਦਾ ਹੋਇਆ ਨਹੀਂ ਆ। ਤੇ ਇਹਦੇ ਜਾਂਚ ਪੜਤਾਲ ਬੰਦੇ ਕਰਦੇ ਹੋਏ ਤੇ ਵੇਖਦੇ ਹੁਣ ਕੀ ਬੰਦਾ ਆ। ਬੰਦਾ ਘਾਇਲ ਹੋ ਗਿਆ, ਘਾਇਲ ਜੱਕ। ਲਓ ਜੀ, ਬੰਟੀ ਨੇ ਇੱਕ ਹੋਰ ਛੱਕਾ ਮਾਰਦਾ ਹੈ ਕੰਧੋਂ ਪਾਰ। ਲਓ ਜੀ, ਆਕਾਸ਼ ਬੈਟਿੰਗ ਤੇ ਆ ਗਿਆ। ਪਿੰਡ Chabhal ਟੀਮ ਜਿੱਤ ਗਈ ਆ ਤੇ ਮੈਚ ਅਸੀਂ ਦੂਜਾ ਵੀ ਜਿੱਤ ਚੁੱਕੇ ਆ। ਇਤਨੀ ਖੁਸ਼ੀ, ਪਿੰਡ Chabhal ਟੀਮ ਜਿੱਤ ਗਈ ਆ। ਤੇ ਹੁਣ ਤੁਹਾਨੂੰ ਪਤਾ ਆ ਮੌਸਮ ਦੀ ਸੰਭਾਵਨਾ ਥੋੜੀ ਗੜਬੜ ਗੜਬੜ ਲੱਗਣ ਦੀ ਆ। ਹੁਣ ਧੁੰਦ ਧੁੰਦ ਲੱਥਣ ਡੈ ਪਈ ਆ। ਤੇ ਜਸ਼ਨ ਕਾ ਇੰਤਜ਼ਾਮ ਹੋ, ਜਸ਼ਨ ਹੋ ਗੁੰਜਲੇ। ਸਹੀ ਗੱਲ ਆ, ਇਹਨੇ ਬੰਟੀ ਨੇ ਤਿੰਨ ਛੱਕੇ ਮਾਰੇ ਆ।
ਤਿੰਨ ਨਹੀਂ ਵੱਜੇ, ਅੱਠ ਛੱਕੇ, ਸੱਤ ਵਜੇ।
ਇਧਰ ਗੋਪਾ ਪਾਉਣਾ ਤੇ ਸਾਰੀ ਸਾਰੇ ਮੈਚ ਜਿੱਤ ਗਏ ਆ।
ਵੀਰੇ ਵੀਰ ਨੇ ਕੋਈ ਕਸਰ ਨਹੀਂ ਛੱਡੀ।
ਤੇ ਇਧਰ ਵੇਖੋ ਜਸ਼ਨ ਵੇਖੋ, ਸਾਡੇ ਪਲੇਅਰਾਂ ਦੀ ਖੁਸ਼ੀ ਵੇਖੋ। ਮਾਟੋ ਡਿਊ ਡਰ ਕੇ ਆਗੇ ਜੀਤ ਹੈ। ਆਏ
ਜਿੱਤਾਂ ਦੀ ਬਰਸਾਤ ਤੇ ਜਿੱਤਾਂ ਦੀ।
ਆਪਾਂ ਜਿੱਤ ਗਏ ਆ ਤੇ ਡਰ ਕੇ ਆਗੇ ਜੀਤ ਹੈ। ਮਾਊਂਟਨ ਡਿਊ ਤੇ ਆਕਾਸ਼ ਨੇ ਵੀ ਬੜੇ ਹੋਣਹਾਰ ਤਰੀਕੇ ਨਾਲ ਬੈਟਿੰਗ ਨਿਭਾਈ ਆ। ਅਫਸੋਸ ਵੀ ਅੱਜ ਛੱਕਾ ਨਹੀਂ ਚੱਲਿਆ।
ਬੈਂਟੀ ਦੀ ਸਫਾਈ ਦਿੱਤੀ ਜਾਵੇ ਵੀ ਇਹਨੇ ਪੰਜ ਛੱਕੇ ਮਾਰੇ, ਤਿੰਨ ਵਿੱਚ ਨਹੀਂ ਆਏ ਵਲੌਗ ਦੇ।
ਆਇਆ ਆ ਛੱਕਾ ਰੇ ਨਹੀਂ ਹੋਰ ਭਲਕੇ ਭਲਕੇ। ਤੇ ਲਓ ਜੀ, ਇਧਰ ਮੈਚ ਜਿੱਤ ਗਏ ਆ। ਜਸ਼ਨ ਕਾ ਇੰਤਜ਼ਾਮ ਹੋ ਤੇ ਜਸ਼ਨ ਹੋ। ਤੇ ਲਓ ਜੀ, ਮੈਚ ਇਧਰ ਸਮਾਪਤ ਹੁੰਦਾ ਆ। ਤੁਹਾਨੂੰ ਮਿਲਦੇ ਆ ਅਗਲੇ, ਜਦੋਂ ਮੈਚ ਕਿੰਨਾ ਹੋਊਗਾ ਅਗਲੇ ਬਲੌਗ 'ਚ। ਲਓ ਜੀ, ਪਹਿਲਾ ਮੈਚ ਹੀ ਸਾਡਾ ਬੰਦਾ ਇੱਕ ਬੁਰਜ ਲੇਟ ਹੋ ਗਿਆ, ਇਸੇ ਕਰਕੇ ਅਸੀਂ ਲੇਟ ਦੀ ਸੰਭਾਵਨਾ ਨਾਲ, ਪਰ ਪਹਿਲਾਂ ਆਹ ਵੀਰ ਨੇ ਮੈਚ ਜਿਤਾਇਆ। ਤੁਹਾਡੇ ਖਲੇ ਘਰ ਆ, ਪ੍ਰਿੰਸ ਦਾ ਨਾਂ ਆ, ਚਾਨਣ ਸਿੰਘ ਇਹਦਾ ਘਰ ਆ। ਇਧਰ ਆਪਣੀ ਟੀਮ ਚੱਲਦਾ ਰੇ, ਇਧਰ ਚੈੱਕ ਕਰੋ ਹੁਣ। ਇਹ ਆਪਣੇ ਗੂਗਲ ਪੇ ਹੁਣ ਚੈੱਕ ਕਰ ਰਹੇ ਨੇ ਕਿਹਦੇ ਵਿੱਚ ਪੈਸਾ ਧੇਲਾ, ਕਿਹਦੇ ਵਿੱਚ ਮਾਇਆ ਆ ਰਹੀ ਹੈ, ਕਿਹਦੇ ਵਿੱਚ ਜਾ ਰਹੀ ਹੈ। ਕਰਕੇ ਚਾਹ ਦਾ ਕਮਾ ਲਿਆ ਸਾਡੀ ਦਾ ਬਸ ਜੀ।
ਆਹ।
ਉਹ ਮੋਤੀ ਹੂ ਉਧਰ ਪਹਿਲੇ ਗੁੰਝਲ, ਤੁਹਾਨੂੰ ਪਤਾ ਇੱਧਰ ਵੇਖੋ, ਇੱਧਰ ਹਿਸਾਬ ਕਿਤਾਬ ਹੋ ਰਿਹਾ ਰਿਹਾ ਗੂਗਲ ਪੇ, ਗੂਗਲ ਤੇ ਗੂਗਲ, ਗੂਗਲ ਤੇ ਗੂਗਲ ਪਹੁੰਚੀ
ਇੱਧਰ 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 ਕਰ, ਇੱਧਰ ਕਰ।
ਸਭ ਤੋਂ ਗੋਰਾ ਮੁੰਡਾ ਸਾਡੀ ਟੀਮ ਦਾ, ਉਹਨੋਂ ਘੱਟ ਆ ਉਹ ਗੋਰਾ।
ਬਿੱਟੂ ਮੱਛੀ ਬਣਾ ਤੇ
ਮਾੜੀ ਬੇਇੱਜ਼ਤੀ ਲਾਉਣ ਨਾ ਬੁਲਾ।
ਉਹ ਮੈਂ ਤੇ ਕਿਹਾ ਸੀ ਉਹਨੂੰ, ਤੂੰ ਵੀ ਹੈਗਾ ਵਾ,
ਤੂੰ ਦਿਖਿਆ ਨਹੀਂ ਫਿਰ।
ਆ ਵੀ ਹੈਗਾ ਵਾ।
ਇੱਧਰ ਇੱਧਰ ਪੈਸੇ ਦੀ ਗਿਣਤੀ ਹੋ ਰਹੀ ਹੈ, ਪੈਸੇ ਦੀ ਗਿਣਤੀ।
ਹੈਂ?
ਇੱਧਰ ਗੁੱਜਲ ਗੁੱਜਲ ਗੁੰਜਲ।
ਆਏ।
ਹਿਸਾਬ ਹੋ ਰਿਹਾ, ਹਿਸਾਬ ਹੋ ਰਿਹਾ, ਹਿਸਾਬ।
ਆ ਕੈਲਕੂਲੇਟਰ ਵੱਜਣ ਦੇ ਇੱਧਰ।
ਹਿਸਾਬ ਹੋ ਰਿਹਾ ਇੱਧਰ, ਕੈਲਕੂਲੇਟਰ ਹੋ ਰਹੇ ਨੇ।
ਇਹ ਆਓ ਤੇਰਾ ਭਲਾ।
ਅੱਜ ਨਹੀਂ ਮਾਇਆ ਉਤਨੀ ਆਏਗੀ, ਕਿਤਨੀ ਜਾਏਗੀ।
ਉਹ ਪੰਜ ਸੌ ਲੈ ਲੈ ਉਧਰ।
ਹਾਂ ਅੰਕੂ, ਪਿੰਕ ਪਾਇਆ ਤੂੰ ਅੱਜ।
ਅੰਕੁ ਨਾਲ ਜਿਹੜੀ ਬਾਲ ਕਰਾਈ ਲਾ।
ਆਹ
ਨਹੀਂ ਨਹੀਂ, ਇਹਨੇ ਕਿੱਸਾ ਬੜਾ ਕਿਹੜਾ ਵਾਲਦਾ ਆ।
ਇੱਕ ਓਵਰ ਹੀ ਕਰਾ।
ਹੂੰ।
ਆਵਾਜ਼ ਪਰ ਚਾਹੂ ਤੋ ਨਿਸ਼ਾਨੇ ਲੱਗ ਜਾਏ, ਆਵਾਜ਼ ਪਰ ਚਾਹੂ ਤੋ ਨਿਸ਼ਾਨੇ ਲੱਗ ਜਾਏ।
ਆਏ ਸੱਤੂ ਆ ਕੇ ਕੱਢਣ ਦੇ ਐਕਟਿਵਾ ਦੀ। ਏ ਏ
ਮਾੜੀਆਂ ਕਿਤਾਬਾਂ ਹੁੰਦੀਆਂ।
ਲਓ ਜੀ, ਮੈਚ ਖਤਮ ਹੋਣ ਤੋਂ ਬਾਅਦ ਤੁਰ ਪਈ ਟੀਮ ਘਰਾਂ ਨੂੰ। ਸਾਰੇ ਪਲੇਅਰ ਆ ਗਏ ਜੇ ਤੇ ਅਸੀਂ ਵੀ ਚੱਲੇ ਘਰਾਂ ਨੂੰ। ਤੇ ਚਲੋ ਅਗਲਾ ਵਲੌਗ ਫੇਰ ਪਾਵਾਂਗੇ। ਤੇ ਚੱਲੇ ਹੁਣ ਅਸੀਂ ਘਰਾਂ ਨੂੰ ਸਾਰੇ ਜਣੇ। ਸਤਿ ਸ੍ਰੀ ਅਕਾਲ ਜੀ, ਟਾਟਾ ਬਾਏ ਬਾਏ ਸਭ।